ਲੈਗ ਸਕੋਰ ਦੀ ਮਜ਼ਬੂਤ ਤੇ ਅਡਰ ਮੈਂ ਇਹ ਕਹੂੰਗਾ ਵੀ ਬਾਹਰ ਵਾਲੀਆਂ ਵਹਿੜਾਂ ਨਾਲ ਦਾ ਹੀ ਆ। 20,000 ਦੀ ਬਾਈ ਕਹਿੰਦਾ ਇਹਦੀ ਵੱਛੀ ਕੱਟ ਲਾਂਗੇ ਆਪਾਂ, ਜੇ ਕਿਸੇ ਸੱਜਣ ਨੇ ਵੱਛੀ ਅੱਜ ਕਟਾਉਣੀ ਆ, ਜਿੰਨੇ ਚ ਸੌਦਾ ਹੋਊਗਾ ਉਹਦੇ ਚੋਂ 20,000 ਕੱਟ ਆਫ ਕਰ ਲਿਓ। ਲੈ ਸੱਜਣੋ, ਪਿੰਡ ਲੌਂਗੋਵਾਲ, ਤਹਿਸੀਲ ਵੀ ਲੌਂਗੋਵਾਲ ਰਹੂਗੀ ਤੇ ਜ਼ਿਲ੍ਹਾ ਰਹੂਗਾ ਸੰਗਰੂਰ। ਵੱਛੀ ਇੱਕ ਲੱਗਿਆ ਮੰਨ ਲਓ ਜਰਸੀ ਦਿਖਾਉਣ, ਦੰਦੋਂ ਰਹੂਗੀ ਛਿੱਗੀ ਤੇ ਨਾਲ ਵੀ ਵੱਛੀ ਟੌਪ ਦੀ ਆ ਗਈ ਤੇ ਫੁੱਲ ਰਿਕਾਰਡ ਨਾਲ ਹੀ ਬਾਈ ਕਹਿੰਦਾ ਦੇ ਦਾਂਗੇ। ਤੇ ਦੁੱਧ ਆ ਜਿਹੜਾ, ਦੁੱਧ ਇਹਦੇ ਕੋਲੇ ਮੰਨ ਲਓ ਬਾਈ ਕਹਿੰਦਾ ਤਿਆਰੀ ਵਾਲਾ ਦੁੱਧ ਆ। ਤੇ ਵਹਿੜਾਂ ਬਾਈ ਕੋਲ ਕਾਫੀ ਗਿਣਤੀ 'ਚ ਰੱਖੀਆਂ ਹੋਈਆਂ ਨੇ, ਪਰ ਵਿਕਾਊ ਇਹ ਕੱਲੀ ਆ। ਇਹ ਮੰਨ ਲਓ ਮਿੰਨੀ ਫਾਰਮ ਵਾਲਾ ਸਿਸਟਮ ਬਣਾਇਆ ਹੋਇਆ ਬਾਈ ਨੇ ਖੇਤ 'ਚ, ਘਰੇਲੂ ਸੱਜਣ ਨੇ, ਕੋਈ ਵਪਾਰ ਵਾਲਾ ਕੰਮ ਨਹੀਂ, ਸ਼ੌਂਕ ਵਾਲੇ ਤੌਰ ਤੇ ਪਸ਼ੂ ਰੱਖਦੇ ਚੰਗੀ ਕੁਆਲਿਟੀ ਦੇ। ਤੇ ਬਾਕੀ ਅੰਦਰਲੇ ਬੰਨੇ ਕੈਮਰਾ ਮਾਰ ਦੂੰਗਾ, ਮੱਝਾਂ ਵੀ ਨੇ ਬਾਈ ਕੋਲ, ਜਿਵੇਂ ਕਹਿ ਲਈਏ ਮੋਹਰਾ ਦੀਆਂ ਆ ਗਈਆਂ, ਨੀਲੀ ਦੀਆਂ ਆ ਗਈਆਂ। ਉਹੀ ਗੱਲ ਆ ਵੀ ਇਹ ਸੱਜਣ ਨੂੰ ਨਾ ਪਸ਼ੂਆਂ ਨਾਲ, ਇਹ ਕਹੂੰਗਾ ਵੀ ਇਸ਼ਕ ਆ ਪਸ਼ੂਆਂ ਨਾਲ। ਤੇ ਫਿਲਹਾਲ ਆ ਕੱਲੀ ਵਹਿੜ ਵਿਕਾਊ ਆ, ਹੋਰ ਕਿਸੇ ਵਾਸਤੇ ਫੋਨ ਨਾ ਲਾਇਓ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੇਣਾ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾਓ ਬਾਈ ਇੱਧਰਲੇ ਬੰਨੇ, ਹੋਰ ਕੀ ਹਾਲ ਆ ਜੀ?
ਵਧੀਆ ਵੀਰੇ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਨਾਮ ਤੇ ਫੋਨ ਨੰਬਰ ਬੋਲ ਦਿਓ ਜੀ।
ਨਾਮ ਬਲਜਿੰਦਰ ਸਿੰਘ ਆ ਜੀ।
ਮੋਬਾਈਲ ਨੰਬਰ ਦੱਸ ਦਿਓ ਜੀ।
94652 50013।
94600 50013।
52 50013। ਹਾਂਜੀ।
ਤੇ ਇਹ ਨੰਬਰ ਮੈਂ ਕਹੂੰਗਾ ਮੇਰਾ ਖਿਆਲ ਆ ਪਿਛਲੇ ਸਾਲ ਵੀ ਮਸ਼ਹੂਰ ਰਿਹਾ ਕਾਫੀ ਨਾ।
ਹਾਂਜੀ ਹਾਂਜੀ ਹਾਂਜੀ।
ਇੱਕ ਜਰਸੀ ਪਾਈ ਸੀ ਮੰਨ ਲਓ ਆਪਾਂ, ਬਹੁਤ ਵੱਡੇ ਅਡਰ ਦੀ ਪਾਈ ਸੀ, ਮੇਰਾ ਖਿਆਲ ਆ ਇੱਕੋ ਹੀ ਪਾਈ ਆ ਚੈਨਲ ਤੇ ਓਡੇ ਬਿੱਗ ਅਡਰ 'ਚ। ਮੇਰਾ ਖਿਆਲ ਆ ਬਈ ਅੱਜ ਤੱਕ ਕੋਈ ਵਹਿੜ ਮੈਂ ਜਰਸੀ ਦੇਖੀ ਵੀ ਨਹੀਂ, ਜਿੱਡਾ ਕੁ ਸਿਸਟਮ ਉਹਦਾ ਵੀ ਨਾ। ਕਿੱਥੋਂ ਕਿੱਥੋਂ ਆ ਗਏ ਸੀ ਫੋਨ ਉਹਦੇ ਫਿਰ?
ਹਾਂਜੀ। ਉਹਦਾ ਕੋਈ ਰਹੇ ਹੀ ਨਹੀਂ ਜਿੱਥੋਂ ਨਾ ਆਇਆ ਹੋਵੇ ਜੀ।
ਮੇਰਾ ਖਿਆਲ ਆ ਪਾਕਿਸਤਾਨ 'ਚ ਵੀ ਡਿਮਾਂਡ ਆ ਉਹਦੀ ਨਾ।
ਹਲੇ ਵੀ ਫੋਨ ਆਈ ਜਾਂਦੇ ਨੇ ਸਵੇਰੇ, ਅੱਜ ਵੀ ਦੋ ਤਿੰਨ। ਹਾਂਜੀ, ਅੱਜ ਵੀ ਦੋ ਤਿੰਨ ਫੋਨ ਉਹਦੇ ਆ ਗਏ ਜੀ ਪਹਿਲਾਂ।
ਠੀਕ ਹੈ ਗੱਲ। ਇਹ ਘਰ ਦੀ ਆ ਵਹਿੜ ਆਪਣੀ?
ਹਾਂਜੀ।
ਸੂਆ ਕਿਹੜਾ ਸੂਆ ਬਾਈ ਇਹ?
ਸੂਆ ਦੂਜਾ ਵੀਰੇ।
ਪਿਛਾਂਹ ਤੋਂ ਕਰ ਦੋ ਉਰਲੇ ਬੰਨੇ।
ਹਾਂ,
ਸੂਆ ਸੂਆ ਦੂਜਾ, ਦੰਦੋਂ ਕਿਵੇਂ ਰਹੂ ਜੀ?
ਦੰਦੋਂ 6 ਦੰਦ ਆਈ ਕੰਨੀ ਵਾਲੇ ਖੜੇ ਨੇ ਜੀ ਹਲੇ।
ਪਿਓਰ ਛਿੱਗੀ।
ਹਾਂਜੀ, ਪਿਓਰ ਸਿੱਧੀ।
ਕਿੰਨੇ ਦਿਨ ਦਾ ਸੂਆ ਹੋਗਾ ਜੀ?
10 ਤੋਂ 11 ਦਿਨ ਦਾ ਸੂਆ ਹੋ ਗਿਆ ਜੀ ਇਹਦਾ।
10 ਤੋਂ 11 ਦਿਨ ਦੀ ਸੂਈ।
ਹਾਂਜੀ,
ਤੇ ਬਾਕੀ ਅਡਰ ਕੁਆਲਿਟੀ ਕਰ ਸਕਦੇ ਹੋ ਚੈੱਕ। ਬੈਠ ਘੁਮਾ ਦਿਓ ਜੀ ਉਰਲੇ ਬੰਨੇ ਥੋੜੀ ਜੀ। ਤੇ ਨਾਲ ਇਹਦੇ ਵੱਛੀ ਆ ਗਈ।
ਚੱਲ ਪੁੱਤ ਓਏ। ਹਾਂਜੀ, ਬੱਚੀ ਆਪਾਂ ਰੱਖ ਵੀ ਲਵਾਂਗੇ ਜੀ, ਚੰਗੇ ਸੀਮਨ ਦੀ ਬੱਚੀ ਹੈ।
ਆਪ ਕਿਹੜੇ ਸੀਮਨ ਦੀ ਆ ਜੀ? ਆਪ ਕਿਹੜੇ ਸੀਮਨ ਦੀ ਆ ਜੀ ਇਹ?
Big shot ਦੀ ਆਪ ਆ ਜੀ, ਜੈਗ ਦੀ ਬੱਚੀ ਹੈ ਜੀ।
ਆਪ ਆ ਗਈ Big shot ਦੀ ਤੇ ਜੈਗ ਦੀ ਆ ਗਈ ਨਾਲ ਇਹਦੇ ਮੰਨ ਲਓ ਵੱਛੀ ਆ ਗਈ ਪਿਓਰ ਪੰਜਾਬ ਵਾਲੀ, ਫੁੱਲ ਵੱਡੀ। ਤੇ ਦੁੱਧ ਇਹਦੇ ਕੋਲੇ ਆ ਗਿਆ ਹਾਜ਼ਰ। ਕਿੰਨਾ ਦੁੱਧ ਅੱਜ ਤਿਆਰੀ ਵਾਲਾ ਭਾਈ ਇਹਦੇ ਕੋਲੇ?
22-23 ਲੀਟਰ ਵੀਰੇ ਜਮਾ, ਕੋਈ ਚੋ ਕੇ ਲੈ ਜਾਏ।
22-23 ਲੀਟਰ ਹਾਜ਼ਰ।
ਹਾਂਜੀ, ਇਸ ਟਾਈਮ ਆਪਾਂ ਹੱਥੀਂ ਚੋਨੇ ਆ ਵੀਰੇ, ਦੋ ਤਿੰਨ ਡੰਗ ਆਪਾਂ ਹੱਥੀਂ ਚੋਨੇ ਹੁੰਦੇ, ਜਿਹੜਾ ਘਰੇ ਦੁੱਧ ਰੱਖਦੇ ਆ ਉਹ ਆਪਾਂ ਹੱਥੀਂ ਚੋਨੇ ਹੁੰਦੇ ਆ, ਮਸ਼ੀਨ ਤੋਂ ਉਹਨਾਂ ਨੂੰ ਨਹੀਂ ਲਾਉਂਦੇ ਅਸੀਂ ਆਪਾਂ ਘਰੇ ਵਾਸਤੇ।
ਇਹ ਮਸ਼ੀਨੀ ਚਵਾਈ ਦਾ ਹੈਗਾ ਹੱਥੀਂ ਤੇ ਆ? ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ। ਉੱਦਾਂ ਮੰਨ ਲਈਏ ਵੀ ਡਬਲ ਸ਼ੇਡ ਹੀ ਰਹੂਗੀ, ਚਾਹੇ ਮਸ਼ੀਨੀ ਚਵਾਈ ਤੇ ਲਾ ਲਓ ਤੇ ਚਾਹੇ ਲਾ ਲਓ ਹੱਥੀਂ ਚਵਾਈ ਤੇ।
ਹਾਂਜੀ ਹਾਂਜੀ ਹਾਂਜੀ।
ਕੇਰਾਂ ਖੋਲ ਕੇ ਘੁਮਾ ਦਿਓ ਜੀ ਇੱਧਰਲੇ ਬੰਨੇ। ਤੇ ਬਾਕੀ ਸੱਜਣੋ ਇੱਥੋਂ ਤਾਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ।
ਆ ਜਾ ਪੁੱਤ।
ਸੂਈ ਨੂੰ ਕਿੰਨੇ ਦਿਨ ਹੋ ਗਏ ਬਾਈ ਨੂੰ?
11-12 ਦਿਨ ਹੋ ਗਏ ਜੀ।
11-12 ਦਿਨ ਦੀ ਸੂਈ ਤੇ 22 ਤੋਂ 23 ਲੀਟਰ ਦੁੱਧ ਬਾਈ ਕਹਿੰਦਾ ਹਾਜ਼ਰ ਆ ਗਿਆ। ਆਪ ਕਿਹੜੇ ਸੀਮਨ ਦੀ ਦੱਸਿਆ ਸੀ ਬਾਈ ਇਹ? ਆਪ ਇਹ Big shot ਦੀ ਆ ਗਈ ਤੇ ਜੈਗ ਦੀ ਨਾਲ ਇਹਦੇ ਮੰਨ ਲਓ ਆ ਗਈ ਵੱਛੀ ਆ। ਵੱਛੀ ਇੱਧਰਲੇ ਬੰਨੇ ਖੜੀ ਆ। ਬਾਈ ਕਹਿੰਦਾ ਜੇ ਕਿਸੇ ਸੱਜਣ ਨੇ ਵੱਛੀ ਕਟਾਉਣੀ ਆ ਤੇ 20,000 ਦੀ ਬਾਈ ਕਹਿੰਦਾ ਇਹਦੀ ਵੱਛੀ ਕੱਟ ਲਾਂਗੇ ਆਪਾਂ। ਜੇ ਕਿਸੇ ਸੱਜਣ ਨੇ ਵੱਛੀ ਅੱਜ ਕਟਾਉਣੀ ਆ, ਜਿੰਨੇ 'ਚ ਸੌਦਾ ਹੋਊਗਾ ਉਹਦੇ 'ਚੋਂ 20,000 ਕੱਟ ਆਫ ਕਰ ਲਿਓ। ਤੇ ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਰਹੂਗੀ ਤੇ ਬਰੀਡ ਨਸਲ ਟੌਪ 'ਚ ਹੀ ਰਹੂਗੀ। ਇੱਥੇ ਤੋਂ ਫੇਸ ਚੈੱਕ ਕਰ ਸਕਦੇ ਹੋ, ਉੱਤੋਂ ਰਹੂਗੀ ਬਿਲਕੁਲ ਸਟ੍ਰੇਟ।
ਲੈਗ ਸਕੋਰ ਦੀ ਮਜ਼ਬੂਤ ਤੇ ਆਰਡਰ ਮੈਂ ਇਹ ਕਹੂੰਗਾ ਵੀ ਬਾਹਰ ਵਾਲੀਆਂ ਬੈੜਾਂ ਨਾਲ ਦਾ ਹੀ ਆ। ਘੁਮਾ ਦੇ, ਘੁਮਾ ਦੇ ਬਾਈ, ਕੇਰਾਂ ਹੋਰ ਘੁਮਾ ਦੇ ਇੱਥੋਂ। ਪੀਕ ਲੈਵਲ ਤੇ ਕਿੰਨਾ ਕੁ ਦੁੱਧ ਕਰ ਸਕਦੀ ਆ ਬਾਈ ਇਹ?
ਵੀਰੇ ਹੋਰ ਵਧੂ 2-4 ਲੀਟਰ ਤਾਂ।
ਠੀਕ ਆ ਗੱਲ। ਵਗ ਜਾਓ 25 26 ਤੇ।
ਫੀਡ ਫੂਡ ਨਹੀਂ ਚੱਕਿਆ, ਫੀਡ ਫੂਡ ਨਹੀਂ ਚੱਕਿਆ ਆਪਾਂ ਨੇ ਹਲੇ। ਫੀਡ ਥੋੜਾ ਘੱਟ ਵੀ ਖਾਂਦੀ ਆ ਫੀਡ।
ਠੀਕ ਆ ਜੀ। ਹਲੇ ਥੋੜਾ ਕਹੂੰਗਾ ਨਾਰਮਲ ਨਾਰਮਲ ਆ।
ਹਾਂ,
25 26 ਦੇ ਲਗਭਗ ਬਾਈ ਕਹਿੰਦਾ ਕਰ ਦੂ। 22 23 ਕਿਲੋ ਅੱਜ ਤਿਆਰ ਆ। ਬੰਦੇ ਬਾਈ ਘੁਮਾ ਕੇ ਇੱਥੋਂ।
ਕੰਮ ਦਾ ਟਾਈਮ ਆ ਬਾਕੀ ਹਲੇ।
ਠੀਕ ਆ ਜੀ।
ਲੈ ਜਾ ਕਰਨ ਲਵੇ ਖੜ ਜਾ ਵੀਰੇ, ਉਹ ਗਾਰੰਟੀ ਆਪਣਾ ਚੋ ਕੇ ਲੈ ਕੇ ਜਾਵੇ ਅਗਲਾ।
ਤੇ ਥਣ ਵੱਧ ਘੱਟ ਸ਼ਰਲਾ ਛਿੱਟਾ ਕੋਈ। ਠੀਕ ਆ ਗੱਲ। 100 ਦੀ 100 ਰਹੂਗੀ।
ਹਾਂ ਹੁਣ ਹਾਂਜੀ ਹਾਂ,
ਤੇ 22 ਕਿਲੋ ਅੱਜ, 22 ਤੋਂ 23 ਕਿਲੋ ਅੱਜ ਹਾਜ਼ਰ ਆ। 12 ਤੋਂ 13 ਦਿਨ ਦੀ ਸੂਈ ਆਪ Big shot ਦੀ ਤੇ ਜੈਗ ਦੀ ਆ ਗਈ ਨਾਲ ਵੱਛੀ ਤੇ ਕੁਆਲਿਟੀ ਤੁਹਾਡੇ ਸਾਹਮਣੇ ਰਹੂਗੀ।
ਲਵੇ ਵਗ ਜਾ।
ਰੇਟ ਕੀ ਰਹੂਗਾ ਜੀ ਇਹਦਾ?
ਰੇਟ ਵੀਰੇ ਫੋਨ ਤੇ ਕਰ ਲਾਂਗੇ।
ਬਾਹਲਾ ਤਾਂ ਨਹੀਂ ਹੁੰਦਾ ਤੇ 4-5 ਲੱਖ ਮੰਗ ਲਏ।
ਨਹੀਂ ਵੀਰੇ, ਨਹੀਂ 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 ਨਹੀਂ।
ਠੀਕ ਹੈ ਗੱਲ। ਕੁਆਲਿਟੀ ਦੇ ਹਿਸਾਬ ਨਾਲ ਰਹੂਗਾ।
ਹਾਂਜੀ, 94652 50013,
ਆ ਨੰਬਰ ਬੋਲ ਦਿਓ ਜੀ। 94652 50013 ਬਾਈ ਦਾ ਨੰਬਰ ਆ।
50013 ਜੀ।
ਪਿੰਡ ਲੌਂਗੋਵਾਲ, ਤਹਿਸੀਲ ਵੀ ਲੌਂਗੋਵਾਲ ਤੇ ਜ਼ਿਲ੍ਹਾ ਰਹੂਗਾ ਸੰਗਰੂਰ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ। ਜਿਹੜੇ ਵੀ ਭਰਾ ਨੂੰ ਵੱਛੀ ਜਾਂ ਬੈੜ ਪਸੰਦ ਆਉਂਦੀ ਆ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।